ਮਾਰੂ ਸੋ ਲਹੇ। ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਿਮਰੈ ਧਰਤੀ ਅਰ ਆਕਾਸਾ, ਸਿਮਰਹਿ ਚੰਦ ਸੂਰਜ ਗੁਣ ਤਾਸਾ।
ਪਹਿਲਾ ਪਦ ਸਿਮਰਹਿ ਹੈ, ਇੱਥੇ ਵਿਸਰਾਮ ਹੈ। ਸਿਮਰਹਿ ਧਰਤੀ ਅਰ ਆਕਾਸ਼ਾ। ਦੂਜਾ ਸਿਮਰਹਿ ਹਾਹੇ ਨਾਲ ਹੈ। ਸਿਮਰਹਿ ਚੰਦ ਸੂਰਜ ਗੁਣ ਤਾਸਾ।
ਪੌਣ ਪਾਣੀ ਬੈਸੰਤਰ ਸਿਮਰਹਿ।
ਪੌਣ ਪੌਣ ਪਾਣੀ ਬੈਸੰਤਰ ਸਿਮਰਹਿ।
ਸਿਮਰਹਿ ਸਿਮਰਹਿ ਸਗਲ ਉਪਾਰਜਨਾ, ਸਿਮਰਹਿ ਖੰਡ ਦੀਪ ਸਭ ਲੋਆ।
ਹਾਂਜੀ,
ਸਿਮਰਹਿ ਪਾਤਾਲ ਪੁਰੀਆ ਸੱਚ ਸੋਆ।
ਇਹ ਸਿਮਰਹਿ ਪਦਾਂ ਤੇ ਵਿਸਰਾਮ ਹਨ।
ਸਿਮਰਹਿ ਖਾਣੀ ਸਿਮਰਹਿ ਬਾਣੀ, ਸਿਮਰਹਿ ਸਗਲੇ ਹਰ ਜਨਾ। ਸਿਮਰਹਿ ਬ੍ਰਹਮੇ ਬਿਸ਼ਨ ਮਹੇਸਾ।
ਸਿਮਰਹਿ ਤੇ ਵਿਸਰਾਮ। ਬ੍ਰਹਮੇ ਬਿਸਨ ਮਹੇਸਾ।
ਸਿਮਰਹਿ ਦੇਵਤੇ।
ਸਿਮਰਹਿ ਤੇ ਵਿਸਰਾਮ।
ਸਿਮਰੈ ਦੇਵਤੇ ਕੋਟਿ।
ਸਿਮਰਹਿ ਦੇਵਤੇ ਕੋੜ ਤਿਤੀਸਾ। ਕੋੜ ਤਿਤੀਸਾ ਸੰਬੰਧਕ ਪਾਠ ਹੈ। ਦੇਵਤੇ ਕੋੜ ਤਿਤੀਸਾ।
ਸਿਮਰਹਿ ਦੇਵਤੇ ਕੋੜ ਤੇਤੀਸਾ।
ਦੇਵਤੇ ਕੋੜ ਦਾ ਨਹੀਂ ਸੰਬੰਧ ਹੈ, ਦੇਵਤੇ ਕੋੜ ਤਿਤੀਸਾ।
ਸਿਮਰਹਿ ਜਖ ਦੈਤ ਸਭ ਸਿਮਰਹਿ।
ਹਾਂ, ਸਿਮਰਹਿ ਜਖ, ਜਖ ਉਚਾਰਨ ਕਰਨਾ ਹੈ ਕਸ ਕੇ, ਯਈਆ ਹੈ ਹੇਠਾਂ ਜਖ। ਸਿਮਰਹਿ ਜਖ ਦੈਤ ਸਭ ਸਿਮਰਹਿ।
ਅਗਣਤ ਨਾ ਜਾਈ ਜਸ ਗਣਾ।
ਅਗਨਤ ਇੱਥੇ ਯਮਕ ਲਾ ਦੇਣੀ ਹੈ। ਨਾ ਜਾਈ ਜਾਸ ਗਨਾ।
ਸਿਮਰਹਿ ਪਾਸ ਪੰਖੀ ਆਰ ਭੂਤਾ।
ਸਿਮਰਹਿ ਤੇ ਵਿਸਰਾਮ ਲਾ ਦੋ। ਸਿਮਰਹਿ ਪਾਸ ਪੰਖੀ ਸਭ ਭੂਤਾ।
ਸਿਮਰਹਿ ਬਾਨ ਪਰਬਤ ਅਵਧੂਤਾ। ਲਤਾ ਬੱਲੀ ਸਾਖ ਸਭ ਸਿਮਰਹਿ।
ਹਾਂ, ਲਤਾ ਬੱਲੀ, ਇਹ ਲਤਾ ਪੋਲਾ ਬੋਲਣਾ, ਬੱਲੀ ਕਸ ਕੇ ਬੋਲਣਾ। ਲਤਾ ਬੱਲੀ ਸਾਖ ਸਭ ਸਿਮਰਹਿ, ਇੱਥੇ ਵਿਸਰਾਮ ਹੈ।
ਰਾਵ ਰਹਿਆ ਸੁਆਮੀ ਸਭ ਮਨਾ। ਸਿਮਰਹਿ ਥੂਲ ਸੂਖਮ ਸਭ ਜੰਤਾ। ਸਿਮਰਹਿ ਸਿੱਧ ਸਾਧਿਕ ਹਰ ਮੰਤਾ। ਗੁਪਤ ਪ੍ਰਗਟ ਸਿਮਰਹਿ ਪ੍ਰਭ ਮੇਰੇ, ਸਗਲ ਭਵਨ ਕਾ ਪ੍ਰਭ ਧਨਾ। ਸਿਮਰਹਿ ਨਰ ਨਾਰੀ ਆਸਰਮਾ।
ਸਿਮਰਹਿ ਤੇ ਲਾ ਦੋ। ਸਿਮਰਹਿ ਨਰ ਨਾਰੀ ਆਸਰਮਾ।
ਸਿਮਰਹਿ ਨਰ ਨਾਰੀ ਆਸਰਮਾ। ਸਿਮਰਹਿ ਜਾਤ ਜੋਤ ਸਭ ਵਰਨਾ। ਸਿਮਰਹਿ ਗੁਣੀ ਚਤੁਰ ਸਭ ਬੇਤੇ।
ਗੁਣ ਚਤੁਰ।
ਸਿਮਰਹਿ ਰੈਣੀ ਅਰ ਦਿਨਾ। ਸਿਮਰਹਿ ਘੜੀ ਮੂਰਤ ਪਲ ਨਿਮਖਾ। ਸਿਮਰਹਿ ਕਾਲ ਅਕਾਲ ਸੋਚ ਸੋਚਾ।
ਇੱਥੇ ਸਿਮਰੈ ਦਲਾਵਾਂ ਦੇ ਨਾਲ ਹੈ।
ਸਿਮਰਹਿ ਸੌਣ ਸ਼ਾਸਤਰ ਸੰਜੋਗਾ। ਅਲਖ ਨਾ ਲਖੀਐ ਇਕ ਖਿਨਾ। ਕਰਨ ਕਰਾਵਨ ਹਾਰ ਸੁਆਮੀ।
ਹਾਂ, ਕਰਨ ਕਰਾਵਨ ਹਾਰ ਸੁਆਮੀ।
ਸਗਲ ਘਟਾ ਕੇ ਅੰਤਰ ਜਾਮੀ। ਕਰ ਕਿਰਪਾ ਜਿਸ ਭਗਤੀ ਲਾਵਹੁ, ਜਨਮ ਪਦਾਰਥ ਸੋ ਜਿਨਾ। ਜਾ ਕੈ ਮਨ ਊਠਾ ਪ੍ਰਭ ਆਪਣਾ।
ਜਾ ਕੈ ਮਨ ਬੂਠਾ, ਇੱਥੇ ਵਿਸਰਾਮ, ਪ੍ਰਭ ਆਪਣਾ।
ਜਾ ਕੈ ਮਨ ਊਠਾ ਪ੍ਰਭ ਆਪਣਾ। ਪੂਰੈ ਕਰਮ ਗੁਰ ਕਾ ਜਪ ਜਪਨਾ। ਸਰਬ ਨਿਰੰਤਰ ਸੋ ਪ੍ਰਭ ਜਾਤਾ, ਬਹੁੜ ਨਾ ਜੋਨੀ ਭਰਮ ਰੁੰਨਾ।
ਰੁੰਨਾ ਨਹੀਂ ਕਹਿਣਾ, ਰੁਨਾ ਪੋਲਾ ਬੋਲਣਾ ਹੈ। ਬਹੁੜ ਨਾ ਜੋਨੀ ਭਰਮ ਰੁਨਾ।
ਗੁਰ ਕਾ ਸ਼ਬਦ ਵਸੈ ਮਨ ਜਾ ਕੈ।
ਨਹੀਂ, ਵਸੈ ਨਹੀਂ ਕਹਿਣਾ, ਇਹ ਵਸੈ, ਗੁਰ ਕਾ ਸ਼ਬਦ ਵਸੈ, ਇੱਥੇ ਵਿਸਰਾਮ, ਮਨ ਜਾ ਕੈ।
ਗੁਰ ਕਾ ਸ਼ਬਦ ਵਸੈ ਮਨ ਜਾ ਕੈ। ਦੂਖ ਦਰਦ ਭ੍ਰਮ ਤਾ ਕਾ ਭਾਗੈ।
ਹਾਂ, ਦੁਖ ਦਰਦ ਭ੍ਰਮ, ਇੱਥੇ ਵਿਸਰਾਮ ਹੈ। ਤਾ ਕਾ ਭਾਗੈ, ਤਾ ਕਾ ਉਚਾਰਨ ਕਰਨਾ।
ਸੂਖ ਸਹਿਜ ਆਨੰਦ ਨਾਮ ਰਸ, ਅਨਹਦ ਬਾਣੀ ਸਹਿਜ ਧੁਨਾ। ਸੋ ਧਨਵੰਤਾ ਜਿਨ ਪ੍ਰਭ ਧਿਆਇਆ, ਸੋ ਪਤਿਵੰਤਾ ਜਿਨ ਸਾਧ ਸੰਗ ਪਾਇਆ।
ਹਾਂ, ਸੋ ਪਤਵੰਤਾ ਜਿਨ ਸਾਧ ਸੰਗ ਪਾਇਆ।
ਪਾਰ ਬ੍ਰਹਮ ਜਾ ਕੈ ਮਨ ਉਠਾ, ਸੋ ਪੂਰ ਕਰਮਾ ਨਾ ਛਿਨਾ। ਜਲ ਥਲ ਮਹੀਅਲ ਸੁਆਮੀ ਸੋਈ, ਅਵਰ ਨਾ ਕਹੀਐ ਦੂਜਾ ਕੋਈ। ਗੁਰ ਗਿਆਨ ਅੰਜਨ ਕਾਟਿਓ ਭ੍ਰਮ ਸਗਲਾ, ਅਵਰ ਨਾ ਦੀਸੈ ਏਕ ਬਿਨਾ। ਊਚੇ ਤੇ ਊਚਾ ਦਰਬਾਰਾ।
ਹਾਂ, ਉੱਚੇ ਤੇ ਉੱਚਾ ਦਰਬਾਰਾ।
ਕਹਿਨ ਨਾ ਜਾਈ ਅੰਤ ਨਾ ਪਾਰਾ। ਗਾਹਿਰ ਗੰਭੀਰ ਅਥਾਹ ਸੁਆਮੀ, ਅਤੋਲ ਨਾ ਜਾਈ ਕਿਆ ਮਿਨਾ।
ਕਿਆ ਮਿਨਾ। ਚਲੋ।
ਤੂੰ ਕਰਤਾ ਤੇਰਾ ਸਭ ਕੀਆ, ਤੋਜ ਬਿਨ ਅਵਰ ਨਾ ਕੋਈ ਬੀਆ। ਆਦ ਮਦ ਅੰਤ ਪ੍ਰਭ ਤੂੰ ਹੈ, ਸਗਲ ਪਸਾਰਾ ਤੁਮ ਤਨਾ। ਜਮਦੂਤ ਤਿਸ ਨਿਕਟ ਨਾ ਆਵੈ, ਸਾਧ ਸੰਗ ਹਰ ਕੀਰਤਨ ਗਾਵੈ। ਸਗਲ ਮਨੋਰਥ ਤਾ ਕੇ ਪੂਰਨ, ਜੋ ਸ਼ਰਵਣੀ ਪ੍ਰਭ ਕਾ ਜਸ ਸੁਨਾ।
ਜੋ ਸ਼ਰਵਣੀ ਪ੍ਰਭ ਕਾ ਜਸ ਸੁਨਾ।
ਤੂੰ ਸਭਨਾ ਕਾ ਸਭ ਕੋ ਤੇਰਾ, ਸਾਚੇ ਸਾਹਿਬ ਗਹਿਰ ਗੰਭੀਰਾ। ਕਹੋ ਨਾਨਕ ਸੇਈ ਜਨ ਊਤਮ, ਜੋ ਭਾਵਹਿ ਸੁਆਮੀ ਤੁਮ ਮਨਾ।
ਮਾਰੂ ਮਹੱਲਾ ਪੰਜਵਾ। ਪ੍ਰਭ ਸਮਰੱਥ ਸਰਬ ਸੁਖ ਦਾਨਾ, ਸਿਮਰਉ ਨਾਮ ਹੋਹ ਮਿਹਰਵਾਨਾ। ਹਰ ਦਾਤਾ ਜੀਅ ਜੰਤ ਭੇਖਾਰੀ, ਜਨ ਬਾਂਛੈ ਜਾ ਚੰਗਨਾ। ਹਰ ਦਾਤਾ ਇੱਥੇ ਠਮਕ, ਜੀਅ ਜੰਤ ਭੇਖਾਰੀ ਇੱਥੇ ਵਿਸਰਾਮ। ਜਨ ਬਾਂਛੈ ਜਾ ਚੰਗਨਾ ਇਕੱਠਾ ਹੀ ਪਾਠ ਕਰਨਾ, ਜਾ ਚੰਗਨਾ ਨਹੀਂ ਕਹਿਣਾ ਹੈ। ਮਾਗੋ ਜਨ ਧੂਰ ਪਰਮਗਤ ਪਾਵੋ, ਜਨਮ ਜਨਮ ਕੀ ਮੈਲ ਮਿਟਾਵੋ। ਦੀਰਘ ਰੋਗ ਮਿਟਹਿ ਹਰ ਔਖਦ, ਦੀਰਘ ਰੋਗ ਮਿਟਹਿ ਹਰ ਔਖਦ। ਇਹ ਨਿਰਮਲ ਰਾਪੈ ਮੰਗਨਾ। ਸ਼ਰਵਣੀ ਸੁਣੋ ਬਿਮਲ ਜਸ ਸੁਆਮੀ, ਏਕਾ ਓਟ ਤਜੋ ਬਿਖ ਕਾਮੀ। ਨਿਵ ਨਿਵ ਪਾਏ ਲੱਗੋ ਦਾਸ ਤੇਰੇ, ਕਰ ਸੁਕ੍ਰਿਤ ਨਾਹੀ ਸੰਗਨਾ। ਰਸਨਾ ਗੁਣ ਗਾਵੈ ਹਰ ਤੇਰੇ, ਮਿਟਹਿ ਕਮਾਤੇ ਅਵਗੁਣ ਮੇਰੇ। ਸਿਮਰ ਸਿਮਰ ਸੁਆਮੀ ਮਨ ਜੀਵੈ, ਪੰਚ ਦੂਤ ਤਾਜ ਤੰਗਨਾ। ਸਿਮਰ ਸਿਮਰ ਸੁਆਮੀ ਇੱਥੇ ਠਮਕ ਲੱਗੇਗੀ। ਮਨ ਜੀਵੈ ਇੱਥੇ ਵਿਸਰਾਮ ਹੈ। ਪੰਚ ਦੂਤ ਤਾਜ ਤੰਗਨਾ। ਚਰਨ ਕਮਲ ਜਪ ਬੋਹਿਤ ਚਰੀਐ, ਇਹ ਚਰੀਐ ਭਾਰਾ ਉਚਾਰਨ ਕਰਨਾ, ਚਰੀਐ ਨਹੀਂ ਕਹਿਣਾ। ਚਰਨ ਕਮਲ ਜਪ ਬੋਹਿਥ ਚਰੀਐ, ਯਾਨੀ ਨਾਮ ਰੂਪੀ ਜਹਾਜ਼ ਤੇ ਚੜੀਏ ਦਾ ਵਾਚਕ ਹੈ। ਸੰਤ ਸੰਗ ਮਿਲ ਸਾਗਰ ਤਰੀਐ, ਅਰਚਾ ਬੰਦਨ ਹਰ ਸਾਮਤ ਨਿਵਾਸੀ, ਬਾਹੁੜ ਜੋਨ ਨਾ ਨੰਗਨਾ। ਇੱਥੇ ਬੰਦਨ ਦੱਦੇ ਨਾਲ ਉਚਾਰਨ ਕਰਨਾ। ਹਰ ਸਾਮਤ ਪੋਲਾ ਬੋਲਣਾ ਹੈ, ਸਮਤ ਨਹੀਂ ਕਹਿਣਾ ਹੈ। ਹਰ ਸਮਤ ਨਿਵਾਸੀ ਬਾਹੁੜ ਜੋਨ ਨਾ ਨੰਗਨਾ। ਦਾਸ ਦਾਸਨ ਕੋ ਕਰ ਲੇਹੁ ਗੋਪਾਲਾ, ਕਿਰਪਾ ਨਿਧਾਨ ਦੀਨ ਦਇਆਲਾ। ਸਖਾ ਸਹਾਈ ਪੂਰਨ ਪਰਮੇਸ਼ੁਰ, ਮਿਲ ਕਦੇ ਨਾ ਹੋਵੀ ਭੰਗਨਾ। ਮਨ ਤਨ ਅਰਪ ਧਰੀ ਹਰ ਆਗੈ, ਜਨਮ ਜਨਮ ਕਾ ਸੋਇਆ ਜਾਗੈ। ਜਿਸ ਕਾ ਸਾ ਸੋਈ ਪ੍ਰਤਪਾਲਕ, ਹਾਥ ਤਿਆਗੀ ਹਉਮੈ ਹੰਤਨਾ, ਹਾਥ ਪੋਲਾ ਬੋਲਣਾ, ਹਾਥ ਤਿਆਗੀ ਹਉਮੈ ਹੰਤਨਾ। ਥਲ ਥਲ ਪੂਰਨ ਅੰਤਰ ਜਾਮੀ, ਘਾਟ ਘਾਟ ਰਵਿਆ ਅਸ਼ਾਲ ਸੁਆਮੀ। ਇੱਥੇ ਚਾਲ ਅਨੁਸਾਰ ਅਸ਼ਾਲ ਉਚਾਰਨ ਕਰਨਾ। ਭਰਮ ਭੀਤ ਖੋਈ ਗੁਰ ਪੂਰੈ, ਏਕ ਰਵਿਆ ਸਰਬੰਗਨਾ। ਇਹ ਭਰਮ ਭੀਤ ਖੋਈ, ਖੋਈ ਗੁਰ ਨਹੀਂ ਕਹਿਣਾ, ਭਰਮ ਭੀਤ ਖੋਈ ਗੁਰ ਪੂਰੈ, ਇੱਥੇ ਵਿਸਰਾਮ ਹੈ। ਏਕ ਰਵਿਆ ਸਰਬੰਗਨਾ। ਜਾਤ ਕਤ ਪੇਖੋ ਪ੍ਰਭ ਸੁਖ ਸਾਗਰ, ਹਰ ਟੂਟ ਭੰਡਾਰ ਨਾਹੀ ਰਤਨਾਗਰ। ਹਰ ਪਦ ਤੇ ਯਮਕ ਲਾ ਦੇਣੀ ਹੈ। ਟੂਟ ਭੰਡਾਰ ਨਾਹੀ, ਇੱਥੇ ਵਿਸਰਾਮ ਹੈ। ਰਤਨਾਗਰ। ਅਗਹਿ ਅਗਾਹ ਕਿਛ ਮਿਤ ਨਹੀਂ ਪਾਈਐ। ਇਹ ਅੱਗੇ ਅਗਾਹ ਨਹੀਂ ਕਹਿਣਾ, ਅਗਹਿ ਐੜੀ ਦੇ ਵਿੱਚ ਡੈਸ਼ ਦੇ ਕੇ ਪੋਲਾ ਬੋਲਣਾ ਹੈ। ਅਗਹਿ ਅਗਾਹ ਕਿਛ ਮਿਤ ਨਹੀਂ ਪਾਈਐ, ਇੱਥੇ ਵਿਸਰਾਮ ਹੈ। ਸੋ ਬੂਝੈ ਜਿਸ ਕਿਰਪੰਗਨਾ, ਛਾਤੀ ਸੀਤਲ ਮਾਨ ਤਨ ਠੰਡਾ, ਜਨਮ ਮਰਨ ਕੀ ਮਿਟਵੀ ਡੰਜਾ, ਕਰ ਗਹਿ ਕਾਢ ਲਿਏ ਪ੍ਰਭ ਆਪਣੈ। ਇਹ ਕਰ ਗਹਿ ਇਕੱਠਾ ਨਹੀਂ ਕਹਿ ਦੇਣਾ, ਕਰ ਨਾਮ ਹੱਥਾਂ ਦਾ ਹੁੰਦਾ, ਗਹਿ ਨਾਮ ਪਕੜਨ ਦਾ ਹੁੰਦਾ ਹੈ। ਕਰ ਗਹਿ ਕਾਢ ਲਿਏ ਪ੍ਰਭ ਆਪਣੈ। ਅਮਿਓ ਧਾਰ ਦ੍ਰਿਸ਼ਟੰਗਨਾ। ਏਕੋ ਏਕ ਰਵਿਆ ਸਭ ਠਾਈ, ਤਿਸ ਬਿਨ ਦੂਜਾ ਕੋਈ ਨਾਹੀ। ਆਦ ਮੱਧ ਅੰਤ ਪ੍ਰਭ ਰਵਿਆ, ਤ੍ਰਿਸ਼ਨ ਬੁਝੀ ਭਰਮੰਗਨਾ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਆਦ ਮੱਧ ਅੰਤ ਇੱਥੇ ਠਮਕ ਹੈ, ਪ੍ਰਭ ਰਵਿਆ ਇੱਥੇ ਵਿਸਰਾਮ ਹੈ। ਤ੍ਰਿਸ਼ਨ ਬੁਝੀ, ਬੁਝੀ ਪੋਲਾ ਬੋਲਣਾ ਹੈ, ਤ੍ਰਿਸ਼ਨ ਬੁਝੀ ਭਰਮੰਗਨਾ। ਗੁਰ ਪਰਮੇਸ਼ਰ ਗੁਰ ਗੋਬਿੰਦ ਗੁਰ ਕਰਤਾ ਗੁਰ ਸਾਧ ਬਖਸ਼ੰਦ, ਗੁਰ ਜਪ ਜਾਪ ਜਪਤ ਫਲ ਪਾਇਆ, ਗਿਆਨ ਦੀਪਕ ਸੰਤ ਸੰਗਨਾ। ਜੋ ਪੇਖਾ ਸੋ ਸਭ ਕਿਛ ਸੁਆਮੀ, ਜੋ ਸੁਨਣਾ ਸੋ ਪ੍ਰਭ ਕੀ ਬਾਣੀ। ਜੋ ਕੀਨੋ ਸੋ ਤੁਮਹਿ ਕਰਾਇਓ, ਸਰਣ ਸਹਾਈ ਸੰਤਹਿ ਤਨਾ। ਜਾਚਕ ਜਾਚੈ ਤੁਮਹਿ ਅਰਾਧੈ, ਪਤਿਤ ਪਾਵਨ ਪੂਰਨ ਪ੍ਰਭ ਸਾਧੈ। ਇਹ ਪਤਿਤ ਪਾਵਨ ਇਕੱਠਾ ਨਹੀਂ ਕਹਿ ਦੇਣਾ, ਪਤਿਤ ਪਾਪੀਆਂ ਨੂੰ ਕੀ ਪਵਿੱਤਰ ਕਰਨ ਵਾਲਾ ਹੈ, ਪਤਿਤ ਪਾਵਨ ਇੱਥੇ ਵਿਸਰਾਮ ਹੈ। ਪੂਰਨ ਪ੍ਰਭ ਸਾਧੈ, ਇਹ ਸਾਧੈ ਪੋਲਾ ਬੋਲਣਾ, ਸਾਧੈ ਨਹੀਂ ਕਹਿਣਾ ਹੈ।
ਏਕੋ ਦਾਨ ਸਰਬ ਸੁਖ ਗੁਣ ਨਿਧ ਆਨ ਮੰਗਨ ਨਿਹਕਿੰਚਨਾ। ਇਕੱਠਾ ਪਾਠ ਹੈ, ਆਨ ਮੰਗਨ ਨਿਹਕਿੰਚਨਾ। ਕਾਇਆ ਪਾਤਰ ਪ੍ਰਭ ਕਰਣੈ ਹਾਰਾ, ਲੱਗੀ ਲਾਗ ਸੰਤ ਸੰਗਾਰਾ। ਨਿਰਮਲ ਸੋਏ ਬਣੀ ਹਰ ਬਾਣੀ, ਮਨ ਨਾਮ ਮਜੀਠੈ ਰੰਗਨਾ। ਸੋਲਹ ਕਲਾ ਸੰਪੂਰਨ ਫਲਿਆ, ਅਨੰਤ ਕਲਾ ਹੋਏ ਠਾਕੁਰ ਚੜਿਆ। ਆਨੰਦ ਬਿਨੋਦ ਹਰ ਨਾਮ ਸੁਖ ਨਾਨਕ, ਅੰਮ੍ਰਿਤ ਰਸ ਹਰ ਭੁੰਚਨਾ।